ਲਗਾਉਂਦੇ ਪੰਜਾਹ ਰੁਪਏ 'ਚ। ਧਿਆਨ ਨਾਲ ਦੇਖੋ, ਸਿੰਪਲ ਗਲਾਸ ਆ, ਆਹ ਸੁਪਰ ਡੀ ਗਲਾਸ ਆ। ਆਪਾਂ ਪੰਜਾਹ ਰੁਪਏ ਦੇ ਵਿੱਚ ਆਹ ਵਾਲਾ ਗਲਾਸ ਦੇਣਾ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਆਪਾਂ ਗਲਾਸ ਦੇ ਉੱਪਰ ਆਫਰ ਲੈ ਕੇ ਆ ਗਏ ਆ। ਗਲਾਸ ਦਾ ਰੇਟ ਕਰਤਾ ਆਪਾਂ ਹਾਫ, ਅੱਧਾ ਰੇਟ ਕਰਤਾ। ਜਿਹੜਾ ਮਾਰਕੀਟ 'ਚ ਸੌ ਰੁਪਏ ਦਾ ਗਲਾਸ ਲੱਗਦਾ, ਉਹ ਆਪਾਂ ਦਵਾਂਗੇ ਜੀ ਪੰਜਾਹ ਰੁਪਏ ਦਾ। ਤੇ ਇਹ ਸਕੀਮ ਚੱਲੇਗੀ ਨਵੇਂ ਸਾਲ ਤੱਕ। ਨਵੇਂ ਸਾਲ ਤੱਕ ਇਹ ਸਕੀਮ ਦਵਾਂਗੇ ਆਪਾਂ। ਪੰਜਾਹ ਰੁਪਏ ਦਾ ਗਲਾਸ ਹੈ, ਸੁਪਰ ਡੀ ਗਲਾਸ ਹੁੰਦਾ ਇਹ, ਜਿਹੜਾ ਮਾਰਕੀਟ 'ਚ ਲੱਗਦਾ ਸੌ ਰੁਪਏ ਦਾ। ਪਹਿਲਾਂ ਆਪਾਂ ਅੱਸੀ ਰੁਪਏ ਦਾ ਕਰਤਾ ਸੀਗਾ। ਆਪਣੇ ਕੋਲ ਬਹੁਤ ਵਧੀਆ ਰਿਸਪੌਂਸ ਆ ਰਿਹਾ ਸੀ ਗਲਾਸ ਦਾ, ਇਸ ਕਰਕੇ ਆਪਾਂ ਹੁਣ ਰੇਟ ਹੋਰ ਘਟਾਤਾ, ਕਿਉਂਕਿ ਸਾਡਾ ਅਸੀਂ ਘੱਟ ਮਾਰਜਨ ਤੇ ਹੀ ਕੰਮ ਕਰਨਾ ਮਾਰਕੀਟ ਦੇ ਵਿੱਚ, ਤੇ ਇਸ ਕਰਕੇ ਅਸੀਂ ਕਸਟਮਰ ਦੇ ਬੈਨੀਫਿਟਸ ਦੇ ਲਈ ਅਸੀਂ ਹੁਣ ਇਹ ਗਲਾਸ ਕਰਤਾ ਪੰਜਾਹ ਰੁਪਏ ਦਾ। ਇੱਕ ਗਲਾਸ ਆਂਦਾ ਇਹ ਵਾਲਾ, ਕਿਉਂਕਿ ਪੰਜਾਹ ਦਾ ਹੀ ਲੱਗਦਾ ਸੀ ਮਾਰਕੀਟ 'ਚ, ਬਟ ਆਪਾਂ ਇਹ ਨਹੀਂ ਲਗਾਉਂਦੇ ਪੰਜਾਹ ਰੁਪਏ 'ਚ। ਧਿਆਨ ਨਾਲ ਦੇਖੋ, ਸਿੰਪਲ ਗਲਾਸ ਆ, ਆਹ ਸੁਪਰ ਡੀ ਗਲਾਸ ਆ। ਆਪਾਂ ਪੰਜਾਹ ਰੁਪਏ ਦੇ ਵਿੱਚ ਆਹ ਵਾਲਾ ਗਲਾਸ ਦੇਣਾ ਤੁਹਾਨੂੰ, ਨਾ ਕਿ ਆਹ ਵਾਲਾ। ਸੋ ਇਹ ਧਿਆਨ ਰੱਖਿਓ ਤੁਸੀਂ ਕਿ ਸੁਪਰ ਡੀ ਗਲਾਸ ਪੰਜਾਹ ਰੁਪਏ ਦਾ ਦੇ ਰਹੇ ਹਾਂ ਆਪਾਂ। ਜਲਦੀ ਤੋਂ ਜਲਦੀ ਤੁਸੀਂ ਆਫਰ ਦਾ ਫਾਇਦਾ ਲੈਣ ਲਈ ਵਿਜ਼ਿਟ ਕਰੋ Popli Telecom, ਮੇਨ ਬਾਜ਼ਾਰ, ਪਾਇਲ। ਧੰਨਵਾਦ।